ਜਦੋਂ ਤੱਕ ਤਾਂ ਨਿਰੰਕਾਰੀ ਕੇਸ ਦੀ ਇਨਵੈਸਟੀਗੇਸ਼ਨ ਸੀ, ਉਦੋਂ ਤੱਕ ਤਾਂ ਪੰਜਾਬ 'ਚ ਕੋਈ ਕ੍ਰਾਈਮ ਨਹੀਂ ਹੋਇਆ। ਕਿ ਲੋਕੀ ਆਸ ਨਹੀਂ ਸੀ ਕਰਦੇ ਕਿ ਆਰਮੀ ਇਸ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰੇਗੀ। ਕਈਆਂ ਨੇ ਜਾਨਾਂ ਗਵਾ ਲਈਆਂ, ਅਸੀਂ ਪੰਜਾਬ ਵੀ ਉਜਾੜ ਲਿਆ ਤੇ ਉਹਨਾਂ ਨੂੰ ਅਗਲੀ ਸਰਕਾਰ ਜ਼ਰੂਰ ਮਿਲ ਗਈ। ਇੰਦਰਾ ਗਾਂਧੀ ਜੀ ਦੀ ਵੀ ਇਹਦੇ ਨਾਲ ਹੀ ਮੌਤ ਹੋਈ। ਤੀਹ ਹਜ਼ਾਰ ਤੋਂ ਜ਼ਿਆਦਾ ਲੋਕ ਮਾਰੇ ਗਏ ਇਨੋਸੈਂਟ, ਬੱਸਾਂ ਚੋਂ ਲਾਹ ਕੇ ਇਨੋਸੈਂਟ ਲੋਕ ਮਾਰੇ ਗਏ। ਇਹ ਮਹਾਰਾਜਾ ਰਣਜੀਤ ਸਿੰਘ ਦਾ ਪੰਜਾਬ ਹੈ ਜਿੱਥੇ ਸਾਰੇ ਖੁਸ਼ਹਾਲ ਰਹਿੰਦੇ ਸੀ। ਇੱਕ ਰੁਪਈਆ ਜਿਹੜਾ ਆ ਉਹ ਤੇਰਾਂ ਪਾਉਂਡ ਦੇ ਬਰਾਬਰ ਸੀ। ਮਾਝੇ ਦਾ ਰਿਵਾਜ ਹੈ ਵੀ ਜਿਹੜਾ ਜੇਲ੍ਹ 'ਚ ਉਹਨੂੰ ਜਿਤਾਉਣਾ ਹੈ। ਇੱਕ ਮੁੰਡਾ ਆਉਂਦਾ ਹੈ, ਨਾ ਦਾੜ੍ਹੀ ਰੱਖੀ ਹੈ ਨਾ ਕੇਸ ਰੱਖੇ ਹੈ, ਅੰਮ੍ਰਿਤ ਛਕ ਲਿਆ ਜੀ, ਤੇ ਅਨੰਦਪੁਰ ਸਾਹਿਬ ਦੇ ਵਿੱਚ ਤੁਸੀਂ ਇੱਕਦਮ ਚਰਚਾ ਸ਼ੁਰੂ ਹੋ ਜਾਂਦੀ ਹੈ ਕਿ ਯਹਾਂ ਅੰਮ੍ਰਿਤਪਾਲ ਨੇ ਅੰਮ੍ਰਿਤਪਾਲ ਨੇ ਉਸ ਤੋਂ ਪਹਿਲਾਂ ਕੌਮ ਲਈ ਪੰਥ ਲਈ ਕੀਤਾ ਕੀ ਸੀ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਮਨਪ੍ਰੀਤ ਚਾਹਲ। Mark Punjab ਤੇ ਅੱਜ ਮੈਂ ਇੱਕ ਬੜੀ ਅਹਿਮ ਇੰਟਰਵਿਊ ਲੈ ਕੇ ਆਇਆ। ਤੁਸੀਂ ਕਹਿ ਸਕਦੇ ਆ ਵੀ ਖਾਕੀ ਤੇ ਖਾਦੀ ਦਾ ਸੁਮੇਲ ਇਸ ਜਗ੍ਹਾ ਦੇ ਉੱਤੇ ਅੱਜ ਦਿਖਾਈ ਦੇਵੇਗਾ। ਇੰਨਾ ਹੀ ਨਹੀਂ, ਚੌਦਾਂ ਦੇ ਕਰੀਬ ਕਿਤਾਬਾਂ ਵੀ ਉਹ ਲਿਖ ਚੁੱਕੇ ਨੇ, ਬਤੌਰ ਸਿੱਖ ਬੁੱਧੀਜੀਵੀ ਵੀ ਉਹ ਜਾਣੇ ਜਾਂਦੇ ਨੇ ਤੇ ਭਾਰਤੀ ਜਨਤਾ ਪਾਰਟੀ ਦੀ ਇਸ ਵਕਤ ਜਿਹੜੀ ਨੈਸ਼ਨਲ ਦੀ ਕੋਰ ਬੈਲਟ ਹੈਗੀ ਆ, ਜਿਹੜੀ ਵਰਕਿੰਗ ਕਮੇਟੀ ਆ, ਉਸ ਦੇ ਮੈਂਬਰ ਵੀ ਨੇ। ਇੰਨਾ ਹੀ ਨਹੀਂ, ਮਿਨੋਰਿਟੀ ਕਮਿਸ਼ਨ, ਕੌਮੀ ਮਿਨੋਰਿਟੀ ਕਮਿਸ਼ਨ ਦੇ ਚੇਅਰਮੈਨ ਰਹਿ ਚੁੱਕੇ ਨੇ ਇਕਬਾਲ ਸਿੰਘ ਲਾਲਪੁਰਾ ਜੀ। ਲਾਲਪੁਰਾ ਸਾਹਿਬ ਨੇ ਪੰਜਾਬ ਦੇ ਵੱਖ-ਵੱਖ ਦੌਰਾਂ ਦੇ ਵਿੱਚ ਉਸ ਵਕਤ ਕੰਮ ਕੀਤਾ ਜਦੋਂ ਪੰਜਾਬ ਦੇ ਵਿੱਚ ਕਾਲੇ ਦੌਰ ਚੱਲਦਾ ਪਿਆ ਸੀ। ਉਸ ਵਕਤ ਪੰਜਾਬ ਦੇ ਕੀ ਹਾਲਾਤ ਸਨ ਤੇ ਅੱਜ ਜਦੋਂ ਉਹ ਇੱਕ ਰਾਜਨੀਤਿਕ ਪਾਰਟੀ ਦੇ ਵੱਡੇ ਨੁਮਾਇੰਦੇ ਦੇ ਤੌਰ ਤੇ ਦੇਖੇ ਜਾਂਦੇ ਨੇ, ਅੱਜ ਕੀ ਹਾਲਾਤ ਨੇ? ਲਾਲਪੁਰਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Mark Punjab ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਹਲ ਸਾਹਿਬ।
ਲਾਲਪੁਰਾ ਸਾਹਿਬ, ਪੁਰਾਣੇ ਦਹਾਕੇ ਚੱਲਦੇ ਹਾਂ, ਜਦੋਂ ਤੁਸੀਂ ਇੰਸਪੈਕਟਰ ਸੀਗੇ, ਤੁਸੀਂ ਦੱਸ ਰਹੇ ਸੀਗੇ, ਕਿਉਂਕਿ ਸਾਡੀ ਜਿਹੜੀ ਜਨਰੇਸ਼ਨ ਆ ਉਸਨੇ ਚੀਜ਼ਾਂ ਸੁਣੀਆਂ ਏ ਤੇ ਤੁਸੀਂ ਉਸ ਸਮੇਂ ਉਸ ਜਗ੍ਹਾ ਦੇ ਉੱਤੇ ਮੌਜੂਦ ਸੀ, ਤੁਸੀਂ ਆਪਣੀ ਅੱਖਾਂ ਨਾਲ ਦੇਖੀਆਂ ਏ। ਮੈਂ ਗੱਲ ਕਰ ਰਿਹਾ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ। ਸੰਤ ਜਰਨੈਲ ਭਿੰਡਰਾਂਵਾਲਾ ਸਾਹਿਬ ਨਾਲ ਤੁਹਾਡੀ ਮੁਲਾਕਾਤ ਹੋਈ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸੰਤ ਸਾਹਿਬ ਨੂੰ?
ਮੈਂ ਦਮਦਮੀ ਟਕਸਾਲ ਨਾਲ ਤਕਰੀਬਨ ਉੱਨੀ ਸੌ ਪਝੱਤਰ ਦੀ ਵਾਕਫੀਅਤ ਹੈ। ਉਸ ਵੇਲੇ ਜਿਹੜੇ ਹੈ ਨਾ ਸੰਤ ਗਿਆਨੀ ਕਰਤਾਰ ਸਿੰਘ ਹੁੰਦੇ ਸੀ ਮਹਿਤੇ ਹਲੇ ਗੁਰਦੁਆਰਾ ਬਣਨਾ ਸ਼ੁਰੂ ਹੋਇਆ ਸੀ ਤੇ ਇਹ ਜਿਹੜਾ ਸੰਤ ਜਰਨੈਲ ਸਿੰਘ ਸਤੱਤਰ ਦੇ ਵਿੱਚ ਟਕਸਾਲ ਦੇ ਮੁਖੀ ਬਣੇ।
ਜੀ,
ਉਦੋਂ ਅਠੱਤਰ ਅਪ੍ਰੈਲ ਚ ਨਿਰੰਕਾਰੀ ਕੇਸ ਹੋ ਗਿਆ, ਤਾਂ ਇਸ ਕਰਕੇ ਉਸ ਕੇਸ ਦੀ ਅਸੀਂ ਪੁਲਿਸ ਅਫਸਰ ਇਨਵੈਸਟੀਗੇਟਰ ਸੀਗੇ ਤੇ ਇਹ ਮਦਈ ਸੀ।
ਹੂੰ।
ਮੁਦਈ ਦਾ ਤੇ ਪੁਲਿਸ ਵਾਲਿਆਂ ਦਾ ਜੋ ਤਾਲਮੇਲ ਹੁੰਦਾ ਹੈ, ਇੰਨਾ ਕੁ ਤਾਲਮੇਲ ਸਾਡੇ ਨਾਲ ਸੀਗਾ। ਕਰਨਾਲ ਤੱਕ ਜਦੋਂ ਤੱਕ ਇਨਵੈਸਟੀਗੇਸ਼ਨ ਹੁੰਦੀ ਰਹੀ, ਉਦੋਂ ਤੱਕ ਅਸੀਂ ਇੱਕ ਦੂਜੇ ਨੂੰ ਮਿਲਦੇ ਰਹੇ। ਉਸ ਤੋਂ ਬਾਅਦ ਫਿਰ ਜਿਹੜੀ ਜਦੋਂ ਬਰੀ ਹੋ ਗਏ, ਫਿਰ ਅਸੀਂ ਕੋਸ਼ਿਸ਼ ਕੀਤੀ ਅਪੀਲ ਵੀ ਕਰੀਏ, ਲੇਕਿਨ ਉਸ ਵੇਲੇ ਦੀ ਸਰਕਾਰ ਦਾ ਫੈਸਲਾ ਸੀ ਕਿ ਇਹ ਮੁਕੱਦਮੇ 'ਚ ਅਪੀਲ ਨਹੀਂ ਕਰਨੀ। ਸਰਦਾਰ ਦਰਬਾਰਾ ਸਿੰਘ ਦੀ ਗਵਰਨਮੈਂਟ ਬਣ ਗਈ ਸੀ, ਅਪੀਲ ਉਸ ਕੇਸ 'ਚ ਕੀਤੀ ਨਹੀਂ। ਉਸ ਤੋਂ ਬਾਅਦ ਫਿਰ ਜੋ ਬਾਅਦ ਦਾ ਕ੍ਰਾਈਮ ਹੋਇਆ, ਉਸ ਤੋਂ ਬਾਅਦ ਉਹ ਇੱਕ ਨਵੀਂ ਲਾਈਨ ਸ਼ੁਰੂ ਹੋਈ। ਕਿਉਂ ਸ਼ੁਰੂ ਹੋਈ, ਇਹ ਇਤਿਹਾਸ ਇਸ ਗੱਲ ਦਾ ਕਰੇਗਾ ਕਿ ਜੁਡੀਸ਼ਰੀ ਕਿੱਥੇ ਫੇਲ ਹੋ ਗਈ, ਬਿਊਰੋਕ੍ਰੇਸੀ ਕਿੱਥੇ ਫੇਲ ਹੋ ਗਈ, ਜਿਹੜੀ ਐਡਮਿਨਿਸਟ੍ਰੇਸ਼ਨ ਕਿਵੇਂ ਫੇਲ ਹੋ ਗਈ ਜਾਂ ਕਿਵੇਂ ਨਹੀਂ ਅਸੀਂ ਉਹਨੂੰ ਗੱਲ ਨੂੰ ਉੱਥੇ ਹੀ ਖਤਮ ਕੀਤਾ ਜਿੱਥੇ ਅੱਜ ਵੀ ਅਸੀਂ ਖੜੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ। ਉਹ ਜਿਹੜੀ ਉਸ ਤੋਂ ਬਾਅਦ ਫਿਰ ਜਿਹੜੀ ਬਾਕੀ ਜੋ ਵੀ ਹਿੱਸਾ ਹੋਇਆ ਉੱਥੇ, ਬਲੂ ਸਟਾਰ, ਬਲੈਕ ਥੰਡਰ, ਸੰਤ ਜਰਨੈਲ ਸਿੰਘ ਦੀ ਗ੍ਰਿਫਤਾਰੀ, ਅਸੀਂ ਸਾਰਿਆਂ ਨਾਲ ਉੱਥੇ ਰਹੇ ਹਾਂ। ਲੇਕਿਨ ਮੈਂ ਸਮਝਦਾ ਕਿ ਇਹ this was a non serious approach approach. ਹੁਣ ਜੀਬੀਐਸ ਸਿੱਧੂ ਸਾਹਿਬ ਨੇ ਇੱਕ ਕਿਤਾਬ ਲਿਖੀ ਹੈ, ਖਾਲਿਸਤਾਨ ਕਨਸਪੀਰੇਸੀ, ਕਿ ਇੰਦਰਾ ਗਾਂਧੀ ਜੀ ਨੇ ਫੈਸਲਾ ਕੀਤਾ ਸੀ, ਉਸ ਵੇਲੇ ਦੇ ਪ੍ਰਧਾਨ ਮੰਤਰੀ ਜੀ ਨੇ, ਕਿ ਸਿੱਖਾਂ ਨੂੰ ਮਾਰ ਕੇ ਪਚਾਸੀ ਦਾ ਇਲੈਕਸ਼ਨ ਜਿੱਤਣਾ ਹੈ।
ਹੂੰ।
ਉਹਨਾਂ ਨੇ ਮਾਹੌਲ ਤਿਆਰ ਕੀਤਾ ਅੱਸੀ ਔਨਵਰਡ ਤੇ ਪਚਾਸੀ ਦੇ ਵਿੱਚ ਗੰਗਾ ਸਿੰਘ ਜਿਹੜਾ ਆ, ਉਹ ਤਾਂ ਇੱਕ ਟਰੈਵਲ ਏਜੰਟ ਸੀਗਾ, ਜਿਹਨੂੰ ਬੁਲਾ ਕੇ ਅਮਰੀਕਾ ਤੋਂ ਇਕਾਸੀ ਦੇ ਵਿੱਚ ਇੱਥੇ ਖਾਲਿਸਤਾਨ ਦੀ ਡਿਮਾਂਡ ਰੱਖੀ ਗਈ, ਚੰਡੀਗੜ੍ਹ ਦੇ ਵਿੱਚ ਚੀਫ ਖਾਲਸਾ ਦੀਵਾਨ ਦੀ। ਸੋ ਇਹ ਸਾਰਾ ਇੱਕ ਕਨਸਪੀਰੇਸੀ ਦਾ ਹਿੱਸਾ ਸੀ। ਸਿੱਖ ਉਸ ਕਨਸਪੀਰੇਸੀ 'ਚ ਫਸ ਗਏ ਔਰ ਕਈਆਂ ਨੇ ਜਾਨਾਂ ਗਵਾ ਲਈਆਂ। ਅਸੀਂ ਪੰਜਾਬ ਵੀ ਉਜਾੜ ਲਿਆ ਤੇ ਉਹਨਾਂ ਨੂੰ ਅਗਲੀ ਸਰਕਾਰ ਜ਼ਰੂਰ ਮਿਲ ਗਈ। ਇੰਦਰਾ ਗਾਂਧੀ ਜੀ ਦੀ ਵੀ ਇਹਦੇ ਨਾਲ ਹੀ ਮੌਤ ਹੋਈ, ਇਹ ਵੀ ਦੁਖਦਾਈ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਦੀ ਵੀ ਡੈਥ ਹੋਈ। ਸੋ ਇਹ ਹੁਣ ਵੀ ਸਬਕ ਸਿੱਖਣ ਦੇ, ਸਾਡਾ ਮੁੱਖ ਮੰਤਰੀ ਇਸੇ ਗੱਲ 'ਚ ਜਿਹੜਾ ਉਹ ਮਾਰਿਆ ਗਿਆ, ਤੀਹ ਹਜ਼ਾਰ ਤੋਂ ਜ਼ਿਆਦਾ ਲੋਕ ਮਾਰੇ ਗਏ ਇਨੋਸੈਂਟ, ਬੱਸਾਂ ਚੋਂ ਲਾਹ ਕੇ ਇਨੋਸੈਂਟ ਲੋਕ ਮਾਰੇ ਗਏ। ਉਹ ਟ੍ਰੈਜਡੀ ਹੈ, ਦੁੱਖ ਵਾਲਾ ਸਮਾਂ ਹੈ। ਕੋਈ ਇਹਨੂੰ ਅਸੀਂ ਇਹ ਨਹੀਂ ਕਹਿ ਸਕਦੇ, ਲੇਕਿਨ ਮੈਂ ਇੱਕੋ ਹੀ ਗੱਲ ਕਹਾਂਗਾ, we should be sensitive to the public problems, ਜਿਹਦੇ ਨਾਲ ਜਦ ਉਸ ਵੇਲੇ ਲੋਕਾਂ ਨੂੰ ਮੂਰਖ ਨਾ ਸਮਝੋ ਜਾਂ ਇਹ ਸਮਝੋ ਕਿ ਤੁਸੀਂ ਟਰੈਪ ਕਰੋਗੇ। ਜੇ ਤੁਸੀਂ ਇਹ ਬਣਾਇਆ ਕਿ ਅਸੀਂ ਪੰਜਾਬ ਦਾ ਮਾਹੌਲ ਖਰਾਬ ਕਰਕੇ ਇਲੈਕਸ਼ਨ ਜਿੱਤ ਲਾਂਗੇ, ਤੇ ਉਹਦਾ ਨੁਕਸਾਨ ਵੀ ਬਹੁਤ ਵੱਡਾ ਹੋਇਆ। ਸੋ ਹੁਣ ਵੀ ਪੰਜਾਬ ਦੇ ਮਾਹੌਲ ਨੂੰ ਜਿਹੜਾ ਮੈਂ ਇਹ ਸਮਝਦਾ ਕਿ ਸਾਨੂੰ ਸ਼ਾਂਤ ਕਰਨਾ ਚਾਹੀਦਾ। ਇਹ ਮਹਾਰਾਜਾ ਰਣਜੀਤ ਸਿੰਘ ਦਾ ਪੰਜਾਬ ਹੈ ਜਿੱਥੇ ਸਾਰੇ ਖੁਸ਼ਹਾਲ ਰਹਿੰਦੇ ਸੀ। ਇੱਕ ਰੁਪਈਆ ਜਿਹੜਾ ਆ ਉਹ ਤੇਰਾਂ ਪਾਉਂਡ ਦੇ ਬਰਾਬਰ ਸੀ। ਅੱਜ ਅਸੀਂ ਉੱਥੇ ਪਾਉਂਡ ਕਮਾਉਣ ਲਈ ਬਾਹਰ ਜਾਂਦੇ ਹਾਂ। ਪਹਿਲਾਂ ਲੋਕੀ ਪਾਉਂਡ ਤੇ ਡਾਲਰ ਕਮਾਉਣ ਲਈ ਇੰਡੀਆ ਚ ਆਉਂਦੇ ਸੀ, ਨਾਨਕਸ਼ਾਹੀ ਰੁਪਈਆ ਮਿਲਦਾ ਸੀਗਾ ਪੰਜਾਬ ਚ ਆ ਕੇ। ਸੋ ਅਸੀਂ ਉਸੇ ਪੰਜਾਬ ਦੀ ਸਿਰਜਣਾ ਦੁਬਾਰਾ, ਮਹਾਰਾਜਾ ਰਣਜੀਤ ਸਿੰਘ ਦੇ ਸੁਪਨਿਆਂ ਦਾ ਪੰਜਾਬ, ਜਿਹੜਾ ਸਾਰਿਆਂ ਦਾ ਸਾਂਝਾ ਪੰਜਾਬ ਸੀ।
ਮੇਰੇ ਅ, ਇੱਕ ਸਵਾਲ ਆ ਹੁਣ ਅ, ਸੰਤ ਜਰਨੈਲ ਭਿੰਡਰਾਂਵਾਲਾ ਦੇ ਨਾਲ ਤੁਸੀਂ ਮੁਲਾਕਾਤ ਕੀਤੀ ਆ, ਕਿੱਦਾਂ ਦਾ ਉਹਨਾਂ ਦਾ ਵਿਹਾਰ ਸੀਗਾ, ਕਿਸ ਲਹਿਜ਼ੇ ਦੇ ਵਿੱਚ ਉਹ ਗੱਲ ਕਰਦੇ ਸੀਗੇ ਤੇ ਤੁਹਾਡੀ ਪਰਸੈਪਸ਼ਨ ਕੀ ਹੈ ਉਸ ਚੀਜ਼ ਨੂੰ ਲੈ ਕੇ?
ਦੇਖੋ, ਪਰਸੈਪਸ਼ਨ ਬੜੀ ਸਿੰਪਲ ਹੈ ਬਈ ਜਦੋਂ ਤੱਕ ਤਾਂ ਨਿਰੰਕਾਰੀ ਕੇਸ ਦੀ ਇਨਵੈਸਟੀਗੇਸ਼ਨ ਸੀ, ਉਦੋਂ ਤੱਕ ਤਾਂ ਪੰਜਾਬ 'ਚ ਕੋਈ ਕ੍ਰਾਈਮ ਨਹੀਂ ਹੋਇਆ, ਸ਼ਾਂਤ ਰਿਹਾ ਕੰਮ। ਉਸ ਤੋਂ ਬਾਅਦ ਜਿਹੜੀਆਂ ਦੋਵੇਂ ਪਾਸੋਂ ਗਲਤੀਆਂ ਹੋਈਆਂ, ਇਹ ਨਹੀਂ ਮੈਂ ਕਹਿ ਸਕਦਾ ਇੱਕ ਨੇ ਕੀਤੀ, ਗਲਤੀ ਦੋਵੇਂ ਪਾਸੇ ਹੋਈਆਂ।
ਕਿਹੜੇ ਕਿਹੜੇ ਪੱਖ ਤੋਂ?
ਦੇਖੋ, ਪਹਿਲੀ ਗੱਲ ਤਾਂ ਜਿਹੜੇ ਬੱਸਾਂ 'ਚੋਂ ਲਾਹ ਕੇ ਬੰਦੇ ਮਾਰੇ ਗਏ, ਛੇ ਅਕਤੂਬਰ ਉੱਨੀ ਸੌ ਤਿਰਾਸੀ ਨੂੰ ਢਿਲਵਾਂ ਬੱਸ ਕਾਂਡ ਹੋਇਆ, ਇਨੋਸੈਂਟ ਲੋਕ ਮਾਰੇ ਗਏ ਬੱਸ ਚੋਂ ਕੱਢ ਕੇ, ਇੱਕ ਕਮਿਊਨਿਟੀ ਦੇ ਲੋਕ। ਇਹ ਕੋਈ ਚੰਗੀ ਗੱਲ ਨਹੀਂ ਸੀ। ਉਸ ਤੋਂ ਪਹਿਲਾਂ ਕਿਸੇ ਨੇ ਵੀ ਸਿਆਣਪ ਦੀ ਗੱਲ ਨਹੀਂ ਕੀਤੀ। ਅਸੀਂ ਮੌਕੇ ਤੇ ਹਾਜ਼ਰ ਸੀ ਉੱਨੀ ਸੌ ਇਕਿਆਸੀ ਚ। ਉੱਥੇ ਭਾਈ ਅਮਰੀਕ ਸਿੰਘ, ਜਰਨੈਲ ਸਿੰਘ ਹੋਰੀ, ਸੰਤ ਜਰਨੈਲ ਸਿੰਘ ਅੰਮ੍ਰਿਤਸਰ ਪਵਿੱਤਰ ਸ਼ਹਿਰ ਕਰਾਰ ਦੇਣ ਦੀ ਰਿਕੁਐਸਟ ਕਰਕੇ ਗਏ ਸੀ। ਮਿਸਟਰ ਗੁਰਬਚਨ ਜਗਤ ਐਸਐਸਪੀ ਸੀ। ਅਸੀਂ ਮੀਟਿੰਗ ਅਰੇਂਜ ਕਰਾਈ। ਮੀਟਿੰਗ ਦੇ ਵਿੱਚ ਇਹ ਫੈਸਲਾ ਹੋਇਆ ਕਿ ਉਹ ਟਕਸਾਲ ਵਾਲੇ ਇੱਕ ਮੈਮੋਰੰਡਮ ਜਿਹੜਾ ਆ ਕੇ ਕੋਤਵਾਲੀ ਦੇ ਜਾਣਗੇ। ਉਹ ਜਦੋਂ ਮੈਮੋਰੰਡਮ ਵੀ ਗੱਲ ਹੋਈ ਤੇ ਜਿਹੜੀ ਜਗਤ ਸਾਹਿਬ ਨਾਲ ਹੋਈ ਉਹਨਾਂ ਦੀ, ਉਹਦਾ ਫੈਸਲਾ ਇਹ ਹੋਇਆ ਕਿ ਇੱਕ ਡੀਐਸਪੀ ਜਾਂ ਐਸਡੀਐਮ ਉਹ ਲੈ ਲਏਗਾ, ਐਸਐਸਪੀ ਤੇ ਡੀਸੀ ਨੂੰ ਵੀ ਆਉਣ ਦੀ ਲੋੜ ਨਹੀਂ।
ਹੂੰ ਹੂੰ
ਲੇਕਿਨ ਉਸ ਤੋਂ ਇੱਕ ਦਿਨ ਪਹਿਲਾਂ ਸ਼ਹਿਰ ਦੇ ਵਿੱਚ ਜਲੂਸ ਨਿਕਲ ਗਿਆ ਸਿਗਰਟ ਬੀੜੀ ਦੇ ਹੱਕ 'ਚ। ਹਾਂਜੀ, ਉਹ ਕਿਵੇਂ ਆਇਆ? ਉਹ ਤਾਂ ਹੋਇਆ ਜਦੋਂ ਗਵਰਨਮੈਂਟ ਨੂੰ ਦੱਸਿਆ ਗਿਆ ਕਿ ਪੰਜਾਬ ਦੇ ਇਹ ਮੰਨ ਗਏ ਆਉਣ ਨੂੰ, ਇਹ ਪੁਰਅਮਨ ਹੋਏਗਾ। ਇਸ ਗੱਲ ਦੀ ਗਵਾਹੀ ਤਾਂ ਜਗਤ ਸਾਹਿਬ ਦੇ ਸਕਦੇ ਆ, ਹਾਲੇ ਮਹਾਰਾਜ ਉਹਨਾਂ ਦੀ ਲੰਬੀ ਉਮਰ ਕਰੇ। ਤੇ ਦੂਜੇ ਪਾਸੇ ਨਾਅਰੇ ਲੱਗਣੇ ਸ਼ੁਰੂ ਹੋਏ, ਸਿਗਰਟ ਬੀੜੀ ਪੀਏਂਗੇ ਸ਼ਾਨ ਸੇ ਜੀਏਂਗੇ। ਪਹਿਲੀ ਵਾਰੀ ਦੇਸ਼ ਦੇ ਵਿੱਚ ਕਦੇ। ਦੂਜੀ ਨਾਰਾ ਲੱਗਾ, ਕੱਚ ਕੜਾ ਕਿਰਪਾਨ ਧੱਕ ਦਿਆਂਗੇ ਪਾਕਿਸਤਾਨ। ਅਗਲੇ ਦਿਨ ਜੋ ਮਾਹੌਲ ਬਣਿਆ ਮਈ ਉੱਨੀ ਸੌ ਇਕਿਆਸੀ ਚ, ਉਹ ਸਾਨੂੰ ਯਾਦ ਹੈ। ਪੁਲਿਸ ਵਾਲਿਆਂ ਤੇ ਹਮਲੇ ਹੋਏ, ਸੱਟਾਂ ਲੱਗੀਆਂ, ਮਾਹੌਲ ਜਿਹੜਾ ਗਰਮ ਹੋ ਗਿਆ। ਸੋ ਇਹਦੇ ਚ ਮੈਂ ਸਮਝਦਾ that was a non serious approach ਜਿਹੜੀ ਹੈ ਉਹ ਬਿਲਕੁਲ ਗਲਤ ਸੀਗੀ। ਫੇਰ ਤੁਸੀਂ ਮੁਲਜ਼ਮ ਫੜੇ ਆ, ਤੁਹਾਡੇ ਤੇ ਇਹ ਦੋਸ਼ ਕਿਉਂ ਲੱਗਣਗੇ ਫੇਕ ਐਨਕਾਊਂਟਰ ਹੋ ਗਿਆ? ਗੱਲ ਅੱਗੇ ਤੋਂ ਅੱਗੇ ਵਧਦੀ ਗਈ ਦੋਵੇਂ ਪਾਸਿਓਂ ਜਿਹੜੀ ਹੈ ਨਾ, ਮੈਂ ਸਮਝਦਾ ਇਹਨੂੰ ਐਨਾਲਿਸਿਸ ਇਹ ਤਾਂ ਹਿਸਟੋਰੀਅਨ ਦੱਸਣਗੇ ਜਾਂ ਜਿਹੜੀਆਂ ਕਿ ਕਿੱਥੇ ਗਲਤੀਆਂ ਹੋਈਆਂ, ਇਹਨੂੰ ਪੰਜਾਬ ਜਾਂ ਸਿੱਖ ਕੌਮ ਅੱਗੇ ਲਈ ਕਿਹੜੀ ਗੱਲ ਤੋਂ ਸੁਚੇਤ ਰਵੇ। ਇਹ ਇੱਕ ਬਹੁਤ ਵੱਡਾ ਜਿਹੜਾ ਤਰਾਸਦੀ ਹੈ ਜਿਹਦੇ ਤੇ ਐਨਾਲਿਸਿਸ ਜਿਹੜਾ ਆ ਉਹ ਲੰਬੀ ਚੌੜੀ ਕਹਾਣੀ ਹੈ। ਲੇਕਿਨ ਮੈਂ ਇਹ ਕਹਿੰਦਾ ਕਿ ਦੋਵੇਂ ਪਾਸਿਓਂ ਲੰਬੀ ਸੋਚ ਕੇ ਕੰਮ ਨਹੀਂ ਹੋਇਆ।
ਤੁਹਾਡੀ ਕਿੰਨੀ ਵਾਰੀ ਮੁਲਾਕਾਤ ਹੋਈ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨਾਲ?
ਇਹਦਾ ਕੋਈ ਹਿਸਾਬ ਤਾਂ ਨਹੀਂ ਹੁਣ ਹੈਗਾ।
ਕਿਹੜੀ ਸਭ ਤੋਂ ਜ਼ਿਆਦਾ ਰਹੀ ਆ? ਮਤਲਬ ਕਈ ਇਹੋ ਜਿਹੇ ਇਹੋ ਜਿਹੇ ਲਮਹੇ ਵੀ ਤਾਂ ਹੋਣਗੇ, ਕੋਈ ਇਹੋ ਜਿਹੀਆਂ ਯਾਦਾਂ ਵੀ ਤਾਂ ਹੋਣਗੀਆਂ। ਦੇਖੋ, ਹਾਂ
ਸੌ ਵਾਰੀ ਵੀ ਰੱਖ ਲਓ ਤਾਂ ਵੀ ਘੱਟ ਹੈ।
ਹਾਂ
ਅਸੀਂ ਤਾਂ ਲਗਾਤਾਰ ਮਿਲਦੇ ਰਹਿੰਦੇ ਸੀ।
ਮਤਲਬ ਤੁਸੀਂ ਬਹੁਤ ਨੇੜਿਓਂ ਦੇਖਿਆ ਉਹਨਾਂ ਨੂੰ, ਠੀਕ ਆ।
ਹਾਂਜੀ ਹਾਂਜੀ, ਕੋਈ ਐਸੀ ਗੱਲ ਨਹੀਂ ਹੈਗੀ, ਅਸੀਂ ਬਹੁਤ ਕਲੋਜ਼ਲੀ ਦੇਖਿਆ।
ਕੀ ਲੱਗਦਾ ਮਤਲਬ ਜਦੋਂ ਤੁਸੀਂ ਉਹਨਾਂ ਨਾਲ ਗ੍ਰਿਫਤਾਰੀ ਦੀ ਗੱਲ ਕਰਦੇ ਸੀਗੇ, ਅੱਗਿਓਂ ਕੀ?
ਅਸੀਂ ਕੋਈ ਗ੍ਰਿਫਤਾਰੀ ਦੀ ਕੋਈ ਐਡਾ ਝਗੜੇ ਵਾਲੀ ਗੱਲ ਨਹੀਂ ਸੀ ਉਹ।
ਹਾਂ
ਉਹ ਇੱਕ ਲੋਕਾਂ ਨੂੰ ਜਿਹੜੀ ਹੈ ਨਾ ਇਸ ਤਰ੍ਹਾਂ ਹੈ ਕਿ ਬਾਰਾਂ ਤਰੀਕ ਰਾਤ ਨੂੰ, ਗਿਆਰਾਂ ਬਾਰਾਂ ਦੀ ਰਾਤ ਨੂੰ ਇਹਨਾਂ ਨੇ ਬਾਰਾਂ ਨੂੰ ਬਾਰਾਂ ਤੇਰਾਂ ਦੀ ਰਾਤ ਨੂੰ ਚੰਦੋ ਕਲਾਂ ਦੇ ਵਿੱਚ ਲਾਲਾ ਜਗਤ ਨਾਰਾਇਣ ਜੀ ਦਾ ਮਰਡਰ ਨੌਂ ਸਤੰਬਰ ਉੱਨੀ ਸੌ ਇਕਿਆਸੀ ਨੂੰ ਹੋਇਆ ਸੀ।
ਹੂੰ
ਤੇਰਾਂ ਬਾਰਾਂ ਤੇਰਾਂ ਨੂੰ ਰਾਤ ਨੂੰ ਚੰਦੋ ਕਲਾਂ ਦੇ ਵਿੱਚ ਪੁਲਿਸ, ਲੁਧਿਆਣਾ ਪੁਲਿਸ ਨੇ ਉਹਨਾਂ ਦੀਆਂ ਬੱਸਾਂ ਨੂੰ ਅੱਗ ਲਾ ਦਿੱਤੀ।
ਹੂੰ
ਹਾਲਾਂਕਿ ਸੰਤ ਜਰਨੈਲ ਸਿੰਘ ਉੱਥੋਂ ਨਿਕਲ ਆਏ ਸੀ।
ਜੀ।
ਜਦੋਂ ਮਹਿਤਾ ਚੌਕ ਆਏ, ਟਰੱਕ 'ਚ ਆਏ ਸੀ, ਉਹ ਮਹਿਤੇ ਗੁਰਦੁਆਰੇ ਚਲੇ ਗਏ।
ਹੂੰ
ਸਾਨੂੰ, ਮੈਂ ਉਸ ਅਲੱਗ ਜਗ੍ਹਾ ਦਾ ਇੰਚਾਰਜ ਸੀ, ਮਿਸਟਰ ਜੇਪੀ ਵਿਰਦੀ ਐਸਪੀ ਉੱਥੇ, ਏਐਸਪੀ ਉੱਥੇ ਡਿਊਟੀ ਤੇ ਸੀਗੇ।
ਹੂੰ ਹੂੰ
ਤੇ ਉਹਨਾਂ ਨੇ ਪੁੱਛਿਆ ਵੀ ਇਹਨਾਂ ਨੂੰ ਰੋਕੀਏ, ਤਾਂ ਉਸ ਵੇਲੇ ਅਟਵਾਲ ਸਾਹਿਬ ਐਸਐਸਪੀ ਸੀ, ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਆਪਕੇ ਪਾਸ ਵਾਰੰਟ ਹੈ?
ਹੂੰ
ਹਮ ਕਿਹਾ ਨਹੀਂ।
ਹੂੰ ਹੂੰ
ਕਹਿੰਦੇ ਜਾਣੇ ਦੋ। ਸਵੇਰੇ ਕੋਈ ਜ਼ਿਆਦਾ ਲੋਕ ਨਹੀਂ ਸੀ, ਗੱਲ ਚੱਲੀ ਕਿੱਥੇ ਆ ਸੰਤ ਜਰਨੈਲ ਸਿੰਘ? ਅਸੀਂ ਕਿਹਾ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਚ।
ਹੂੰ
ਅਸੀਂ, ਮੈਂ, ਸਰਪਾਲ ਸਿੰਘ ਬਾਜਵਾ, ਆਤਮਦੇਵ ਸਿੰਘ, ਅਸੀਂ ਤਿੰਨ ਚਾਰ ਅਫਸਰ ਸੀਗੇ, ਪੰਜ, ਅਸੀਂ ਗੱਲ ਕੀਤੀ, he was ready to surrender.
ਹੂੰ ਹੂੰ ਹੂੰ
ਫਿਰ ਸਰਕਾਰ ਨੇ ਇੱਕ ਸੀਨੀਅਰ ਅਫਸਰ ਭੇਜਤਾ ਕਿ ਅੱਜ ਗ੍ਰਿਫਤਾਰ ਨਹੀਂ ਕਰਨਾ। ਜਦੋਂ ਕੋਈ ਰੌਲਾ ਨਹੀਂ ਸੀ, ਸੰਤ ਜਰਨੈਲ ਸਿੰਘ ਗ੍ਰਿਫਤਾਰੀ ਦੇਣ ਨੂੰ ਤਿਆਰ ਸੀ।
ਤੁਹਾਡੀ ਕਿੰਨਾ ਸਮਾਂ ਗੱਲਬਾਤ ਹੋਈ ਉਹ, ਮਤਲਬ ਉਹ ਕਨਵਰਸੇਸ਼ਨ ਦੇ ਕੁਝ ਜੇ
ਦੇਖੋ, ਮਸਲਾ ਤਾਂ ਇੱਕ ਜਿਹੜੀ ਗੱਲ ਇਹ ਹੈ ਕਿ ਇਹ ਗੱਲ ਤੁਸੀਂ ਨੌਂ ਵਜੇ ਤੋਂ ਰੱਖ ਕੇ ਦੋ ਵਜੇ ਤੱਕ ਰੱਖ ਲਓ, ਪਰ ਗੱਲ ਤਾਂ ਇੱਕ ਮਿੰਟ ਦੀ ਸੀ।
ਟਾਈਮ ਯਾਦ ਹੋਵੇ? ਹੂੰ ਹੂੰ
ਅਸੀਂ ਉਹਨਾਂ ਨੂੰ ਕਿਹਾ ਵੀ ਆਹ ਤੁਹਾਡੇ ਹੈਗੇ ਆ ਵਾਰੰਟ ਹੈ, ਗ੍ਰਿਫਤਾਰ ਕਰਨਾ।
ਹਾਂ
ਉਹ ਕਹਿੰਦੇ ਕਰ ਲਓ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ, ਕੋਈ ਰੌਲਾ ਨਹੀਂ, ਕੋਈ ਬੰਦਾ ਨਹੀਂ ਸੀ, ਕੋਈ ਇੱਥੇ ਵੈਪਨ ਨਹੀਂ ਸੀਗੇ, ਕੁਛ ਨਹੀਂ।
ਹਾਂ
ਲੇਕਿਨ ਦੋ ਵਜੇ ਸਰਕਾਰ ਨੇ ਬਦਲਤਾ।
ਮਤਲਬ ਤੁਹਾਡੀ ਵਨ ਟੂ ਵਨ ਸਿੱਧੀ ਗੱਲਬਾਤ ਹੋਈ ਉਹ ਤੁਸੀਂ ਦੋਨੇ ਜਾਣੇ ਬੈਠੇ ਸੀਗੇ ਉੱਥੇ?
ਵਨ ਟੂ ਵਨ ਕੀ, ਮੈਂ ਨਹੀਂ, ਅਸੀਂ ਪੰਜ ਬੰਦੇ ਸੀ।
ਪੰਜ ਬੰਦੇ ਸੀਗੇ ਤੇ ਉਹ ਇਕੱਲੇ ਬੈਠੇ ਸੀਗੇ?
ਉਹ ਉਹਨਾਂ ਦੇ ਨਾਲ ਵੀ ਭਾਈ ਅਮਰੀਕ ਸਿੰਘ ਹੋਰੀ ਦੂਜੇ ਬੰਦੇ ਬੈਠੇ ਸੀਗੇ।
ਜੀ ਜੀ
ਇਕੱਲੇ ਕਿਉਂ ਸੀ? ਉਹਨਾਂ ਦਾ ਵੀ ਗਰੁੱਪ ਬੈਠਾ ਸੀ ਉੱਥੇ।
ਹੂੰ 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 ਹੂੰ
ਅਲਟੀਮੇਟਲੀ ਦੋ ਹੀ ਬੰਦੇ, ਦੋ ਤਿੰਨ ਹੁੰਦਾ, ਬਾਬਾ ਠਾਰਾ ਸਿੰਘ ਸੀ, ਹੋਰ ਲੋਕ ਸੀਗੇ, ਇਹਨਾਂ ਦੇ ਰਾਹੀਂ ਗੱਲ ਹੋਈ।
ਹੂੰ
ਤੇ ਕੋਈ ਅਸੀਂ ਉਹ ਕੋਈ ਕੁੜੱਤਣ ਵਾਲੀ ਗੱਲ ਥੋੜੀ ਸੀ, ਕੋਈ ਝਗੜੇ ਵਾਲੀ ਗੱਲ ਨਹੀਂ ਸੀ।
ਹਾਂ ਹਾਂ ਫਿਰ ਮਤਲਬ ਚੀਜ਼ਾਂ ਵੱਧਦੀਆਂ ਕਿਸ ਕਿਸ ਤਰ੍ਹਾਂ ਗਈਆਂ, ਜਿਹੜੇ ਹਾਲਾਤ ਉੱਥੇ ਪੈਦਾ ਹੋਏ?
ਵੱਧਦੀਆਂ ਵੀ ਉਹ ਸਿੱਧੂ ਸਾਹਿਬ ਵੀ ਆਈਬੀ ਦੇ ਰਾਅ ਦੇ ਅਫਸਰ ਰਹੇ ਆ, ਉਹਨਾਂ ਨੇ ਜਿਹੜਾ ਲਿਖਿਆ, ਮੈਂ ਅਸੀਂ ਤਾਂ ਜੋ ਉਸ ਵੇਲੇ ਦੇਖ ਰਹੇ ਸੀ ਉਹ ਕੋਈ ਬਹੁਤ ਸਿਆਣਪ ਵਾਲੀ ਗੱਲ ਸਾਨੂੰ ਨਜ਼ਰ ਨਹੀਂ ਸੀ ਆਉਂਦੀ।
ਹੂੰ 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 ਫੋਰ ਐਗਜ਼ਾਮਪਲ?
ਵੀ ਫਾਰ ਐਗਜ਼ਾਮਪਲ, ਜਿਵੇਂ ਜੇ ਗ੍ਰਿਫਤਾਰੀ ਕਰਨੀ ਹੈ ਤੇ ਰਾਤ ਨੂੰ ਤੁਸੀਂ ਬੱਸ ਸਾੜ ਕੇ ਆਏ ਹੋ, ਬੱਸਾਂ ਸਾੜ ਕੇ ਆਏ ਹੋ, ਤੇ ਸਵੇਰੇ ਤੁਸੀਂ ਸੱਤ ਦਿਨ ਦਾ ਟਾਈਮ ਦੇ ਰਹੇ ਹੋ।
ਹੂੰ ਹੂੰ
ਜੇ ਤੁਹਾਡੇ ਕੋਲ ਐਵੀਡੈਂਸ ਨਹੀਂ ਤੇ ਗ੍ਰਿਫਤਾਰ ਕਿਉਂ ਕੀਤਾ?
ਹੂੰ ਹੂੰ
ਜੇ ਗ੍ਰਿਫਤਾਰ ਕੀਤਾ ਤੇ ਫਿਰ ਪੱਚੀ ਦਿਨ ਬਾਅਦ ਛੱਡ ਵੀ ਦਿੱਤਾ, ਪੰਦਰਾਂ ਅਕਤੂਬਰ ਨੂੰ ਛੱਡ ਦਿੱਤਾ, ਰਿਹਾ ਕਰ ਦਿੱਤਾ। ਸੋ ਦੇ ਮੈਨੂੰ ਨਹੀਂ ਲੱਗਦਾ ਇਹ ਇਹ ਕੋਈ ਐਵੇਂ ਗੱਲ ਹੋ ਗਈ ਆ। ਇਹ ਇੱਕ ਬੜੀ ਵੱਡੀ ਜਿਹੜੀ ਹੈ ਗਵਰਨਮੈਂਟ ਦੀ ਉਸ ਵੇਲੇ ਦੀ ਫੇਲੀਅਰ ਹੈ ਔਰ ਐਡਮਿਨਿਸਟ੍ਰੇਸ਼ਨ ਨੇ ਉਹਦੇ ਚ ਰੋਲ ਪਲੇ ਕੀਤਾ, ਇਹ ਉਹ ਤੋਂ ਵੀ ਮਾੜੀ ਗੱਲ ਹੈ।
ਅੱਛਾ, ਜੋ ਆਰਮੀ ਡਿਪਲੋਏ ਕੀਤੀ ਜਾਂਦੀ ਆ ਅੰਮ੍ਰਿਤਸਰ ਸਾਹਿਬ ਦੇ ਵਿੱਚ, ਤੁਸੀਂ ਉਦੋਂ ਉੱਥੇ ਮੌਜੂਦ ਸੀਗੇ?
ਮੈਂ ਉੱਥੇ ਸੀ।
ਸਰ, ਉਦੋਂ ਮਤਲਬ ਉਦੋਂ ਦਾ ਮਾਹੌਲ ਕਿਸ ਤਰ੍ਹਾਂ ਦਾ ਸੀਗਾ?
ਦੇਖੋ, ਉਸ ਤੋਂ ਪਹਿਲਾਂ ਪੰਜਾਬ 'ਚ ਬਹੁਤ ਸਾਰੇ ਕਤਲ ਹੋ ਚੁੱਕੇ ਸੀ, ਲੋਕਾਂ ਦਾ ਦਹਿਸ਼ਤ ਦਾ ਮਾਹੌਲ ਸੀਗਾ ਸਾਰੇ ਪਾਸੇ, ਲੇਕਿਨ ਲੋਕੀ ਆਸ ਨਹੀਂ ਸੀ ਕਰਦੇ ਕਿ ਆਰਮੀ ਇਸ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰੇਗੀ।
ਹੂੰ ਹੂੰ ਹੂੰ
ਆਸ ਕਰਦੇ ਸੀ ਕਿ ਸੰਤ ਜਰਨੈਲ ਸਿੰਘ ਜਾਂ ਉਹਨਾਂ ਦੀ ਟੀਮ ਜਿਹੜੀ ਹੈ ਉਹ ਕਿਸੇ ਹੋਰ ਢੰਗ ਨਾਲ ਉਹਨਾਂ ਤੇ ਕਾਬੂ ਪਾਇਆ ਜਾ ਸਕੇ।
ਮਤਲਬ ਕਨਫਲਿਕਟ ਨੂੰ ਰੋਕਿਆ ਜਾ ਸਕਦਾ ਸੀ ਉੱਥੇ?
ਦੇਖੋ, ਕਿਉਂ ਨਹੀਂ ਰੋਕਿਆ ਜਾ ਸਕਦਾ ਸੀ?
ਡਾਇਲੌਗ ਹੋ ਸਕਦੇ ਸੀਗੇ?
ਡਾਇਲੌਗ ਹੋ ਰਹੇ ਸੀਗੇ,
ਅੱਛਾ, ਡਾਇਲੌਗ ਚੱਲਦੇ ਪਏ ਸੀਗੇ।
ਡਾਇਲੌਗ ਚੱਲ ਰਹੇ ਸੀਗੇ। ਇੱਕ ਵਾਰੀ ਨਹੀਂ, ਇਹਨਾਂ ਦੀ ਕਿੰਨੀਆਂ ਮੀਟਿੰਗਾਂ ਹੋਈਆਂ।
ਹੂੰ
ਮੇਰੇ ਖਿਆਲ ਲਾਸਟ ਮੂਮੈਂਟ ਤੱਕ ਉਨੱਤੀ ਮਈ ਤੱਕ ਡਾਇਲੌਗ ਹੁੰਦਾ ਰਿਹਾ
ਹੂੰ
ਔਰ ਇਹ ਲੱਗਦਾ ਸੀ ਕਿ ਇਹ ਅੱਜ ਵੀ ਫੈਸਲਾ ਹੋਇਆ, ਕੱਲ ਵੀ ਹੋਇਆ। So it was unnecessarily being delayed.
ਤੁਹਾਨੂੰ ਕਦੋਂ ਲੱਗਿਆ ਵੀ ਹਾਂ ਨਹੀਂ, ਹੁਣ ਇਸ ਚੀਜ਼ ਦਾ ਹੱਲ ਨਹੀਂ ਨਿਕਲੇਗਾ?
ਨਹੀਂ, ਸਾਨੂੰ ਤਾਂ ਹੱਲ ਤਾਂ ਲੱਗਦਾ ਹੈ ਕਿ ਜਦੋਂ ਆਰਮੀ ਡਿਪਲੋਏ ਹੋ ਗਈ, ਤਾਂ ਉਸ ਤੋਂ ਪਹਿਲਾਂ ਤਾਂ ਰੋਜ਼ ਸੁਣੀਦਾ ਸੀ ਕਿ ਫਲਾਣੀ ਟੀਮ ਆ ਰਹੀ ਹੈ ਨੈਗੋਸ਼ੀਏਟ ਕਰਨ ਲਈ, ਉਹ ਨੈਗੋਸ਼ੀਏਟ ਕਰਨ ਲਈ ਆ ਗਿਆ, ਇੱਥੇ ਇੱਕ ਮੁੱਕ ਗਿਆ।
ਹੂੰ
ਕੋਈ ਗੱਲਾਂ ਤਾਂ ਬਹੁਤੀਆਂ ਹੈ ਨਹੀਂ ਸੀਗੀਆਂ।
ਹੂੰ
ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਕਰਾਰ ਦੇਣਾ ਕਿੱਡੀ ਕੁ ਵੱਡੀ ਮੰਗ ਸੀ।
ਹੂੰ ਬਿਲਕੁਲ।
ਤਾਂ ਦੂਜੀਆਂ ਗੱਲਾਂ ਜਿਹੜੀਆਂ ਇੱਥੇ ਰੇਡੀਓ ਸਟੇਸ਼ਨ ਲਾ ਦਿਓ, ਅੰਮ੍ਰਿਤਸਰ ਤੋਂ ਜਿਹੜੀ ਗੁਰਬਾਣੀ ਦਾ ਪ੍ਰਸਾਰਣ ਹੋ ਜਾਏ, ਛੋਟੀ ਛੋਟੀਆਂ ਮੰਗਾਂ ਸੀ ਜਿਹੜੀਆਂ ਇਹ ਜਿਹੜਾ ਵੱਡਾ ਪੋਲੀਟੀਕਲ ਇਸ਼ੂ ਸੀ ਉਹ ਬਾਅਦ ਵੀ ਸੈਟਲ ਹੋ ਸਕਦੇ ਸੀਗੇ, ਲੇਕਿਨ ਉਹ ਗੱਲ ਕਿਸੇ ਪਾਸੇ ਲੱਗੀ ਨਹੀਂ।
ਹੂੰ
ਅਕਾਲੀ ਦਲ ਦੀ ਤੇ ਸੰਤ ਜਰਨੈਲ ਸਿੰਘ ਦੀ ਆਪਸ ਵਿੱਚ ਵਿਗੜ ਗਈ। ਤਿਰਾਸੀ ਦੇ ਵਿੱਚ ਉਹ ਤੇਜਾ ਸਿੰਘ ਸਮੁੰਦਰੀ ਹਾਲ ਛੱਡ ਕੇ ਨਵੰਬਰ ਦਸੰਬਰ ਚ ਅਕਾਲ ਤਖਤ ਸਾਹਿਬ ਤੇ ਚਲੇ ਗਏ।
ਹੂੰ
ਅਪ੍ਰੈਲ ਦੇ ਵਿੱਚ ਤਾਂ ਇਹ ਇੱਕ ਦੂਜੇ ਦੇ ਖਿਲਾਫ ਖੜੇ ਨਜ਼ਰ ਆਏ। ਸੋ ਇਹ ਸਾਰਾ ਇੱਕ ਇਤਿਹਾਸ ਦਾ ਹਿੱਸਾ।
ਵਿਗੜਨ ਦਾ ਕਾਰਨ ਕੀ ਸੀਗਾ ਸਰ?
ਹਾਂਜੀ,
ਵਿਗੜਨ ਦਾ ਕਾਰਨ ਕੀ ਸੀ ਅਕਾਲੀ ਦਲ ਦੇ ਸਾਥੀ?
ਆਪਣੇ ਆਪ ਅੱਗੇ ਵਧਣ ਦੀ ਗੱਲ ਹੈ, ਰਾਜਨੀਤੀ ਦੇ ਵਿੱਚ ਆਪਣੀ ਕਹਾਣੀ ਹੈ। ਹੋਰ ਕੋਈ ਜਿਹੜੀ
ਲੇਕਿਨ ਉਹ ਤਾਂ ਧਰਮ ਦੇ ਪਾਸੇ ਗੱਲ ਕਰਦੇ ਸੀਗੇ, ਅਕਾਲੀ ਦਲ ਪਰਪੱਖ ਰਾਜਨੀਤਿਕ ਪਾਰਟੀ ਸੀਗੀ।
ਉਹ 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 ਨਹੀਂ, ਐਕਚੁਅਲੀ ਕੀ ਸੀ, ਉੱਨੀ ਜੁਲਾਈ ਉੱਨੀ ਸੌ ਬਿਆਸੀ ਨੂੰ ਮੋਰਚਾ ਲੱਗਾ ਸੀ ਭਾਈ ਅਮਰੀਕ ਸਿੰਘ ਤੇ ਅਠਾਰਾਂ ਸਿੰਘ ਦੀ ਰਿਹਾਈ ਦਾ, ਨਾ ਕਿ ਧਾਰਮਿਕ ਮੰਗਾਂ ਦਾ।
ਜੀ, ਹੂੰ
ਚਾਰ ਅਗਸਤ ਉੱਨੀ ਸੌ ਬਿਆਸੀ ਨੂੰ ਅਕਾਲੀ ਦਲ ਨੇ ਫੈਸਲਾ ਕੀਤਾ ਕਿ ਅਸੀਂ ਕਪੂਰੀ ਦਾ ਮੋਰਚਾ ਐਸ ਵਾਈ ਐਲ ਜਿਹੜਾ ਲੱਗਾ ਉਹਨੂੰ ਬੰਦ ਕਰਕੇ ਇਹਨੂੰ ਜੁਆਇਨ ਕਰਾਂਗੇ।
ਹੂੰ ਹੂੰ
ਸੋ ਉਹ ਮੋਰਚੇ ਦੇ ਵਿੱਚ ਇਹਨਾਂ ਨੇ ਜਿੰਨੀਆਂ ਸਿੱਖ ਪੰਜਾਬ ਦੀਆਂ ਡਿਮਾਂਡ ਸੀ ਉਹਨੂੰ ਤੇ ਸਿੱਖ ਡਿਮਾਂਡ ਨੂੰ ਸ਼ਾਮਲ ਕਰਕੇ ਇਹਦਾ ਨਾਂ ਰੱਖਤਾ ਧਰਮਯੁੱਧ ਮੋਰਚਾ।
ਤੇ ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਵੱਡੇ ਜਥੇ ਨਾਲ ਗ੍ਰਿਫਤਾਰੀ ਦੇ ਕੇ ਇਹ ਮੋਰਚਾ ਆਰੰਭ ਕਰ ਦਿੱਤਾ। ਉਸ ਮੋਰਚੇ ਦੇ ਵਿੱਚ ਜਿਹੜੇ ਆ ਫਿਰ ਹਾਲਾਤ ਜਿਹੜੇ ਆ ਨਾ, ਇਹ ਮਿਲੀਟੈਂਸੀ ਵਾਲੇ ਪਾਸੇ ਚਲਾ ਗਿਆ, ਇਨੋਸੈਂਟ ਲੋਕਾਂ ਦੀ ਕਿਲਿੰਗ ਹੋ ਗਈ, ਕਿਸੇ ਤੇ ਕੋਈ ਦੋਸ਼ ਲੱਗ ਗਿਆ, ਕਿਸੇ ਤੇ ਕੋਈ ਦੋਸ਼ ਲੱਗਾ। ਇਹਦੇ ਨਾਲ ਜਿਹੜਾ ਕੰਮ ਖਰਾਬ ਹੋਇਆ।
ਲਾਲਪੁਰਾ ਸਾਹਿਬ, ਆਖਰੀ ਦੋ ਸਵਾਲ ਹੀ ਨੇ ਮੇਰੇ। ਤੁਸੀਂ ਕਿਹਾ ਵੀ ਦੋਸ਼ ਲੱਗੇ, ਪੁਲਿਸ ਤੇ ਬੜੇ ਦੋਸ਼ ਲੱਗੇ ਉਸ ਵਕਤ, ਖਾਸ ਤੌਰ ਦੇ ਉੱਤੇ ਫੇਕ ਐਨਕਾਊਂਟਰਸ ਨੂੰ ਲੈ ਕੇ। ਬਤੌਰ ਪੁਲਿਸ ਅਫਸਰ ਤੁਸੀਂ ਉਸ ਜਗ੍ਹਾ ਦੇ ਉੱਤੇ ਮੌਜੂਦ ਵੀ ਰਹੇ ਆ, ਉਹ ਸਰਾਊਂਡਿੰਗ ਏਰੀਆਜ਼ ਦੇ ਵਿੱਚ ਵੀ ਰਹੇ ਆ, ਸੂਬੇ ਦਾ ਉਸ ਵਕਤ ਦਾ ਤੁਸੀਂ ਮਾਹੌਲ ਵੀ ਦੇਖਿਆ ਹੈ। ਚਲੋ ਅਸੀਂ ਤਾਂ ਉਸ ਵਕਤ ਬਹੁਤ ਛੋਟੇ ਹੋਵਾਂਗੇ ਜਾਂ ਸਾਡੇ ਨਾਲ ਦੇ ਕਈ ਹਾਲੇ ਪੈਦਾ ਵੀ ਨਹੀਂ ਹੋਏ ਹੋਣਗੇ। ਤੁਸੀਂ ਉਸ ਚੀਜ਼ ਦੇ ਗਵਾਹ ਹੋ, ਕਈ ਚੀਜ਼ਾਂ ਤੁਹਾਡੇ ਸਾਹਮਣੇ ਵੀ ਆਈਆਂ ਹੋਣੀਆਂ। ਤੁਸੀਂ ਇਸ ਗੱਲ ਨੂੰ ਕਿਹਾ ਵੀ ਹੈ ਵੀ ਜੋ ਹਾਲਾਤ ਉਸ ਵਕਤ ਸੀਗੇ ਫੇਕ ਐਨਕਾਊਂਟਰ ਵਾਲੇ, ਉਹ ਕੁਝ ਕੁਝ ਹੁਣ ਵੀ ਚੱਲਣ ਲੱਗ ਗਏ ਆ। ਉਸ ਚੀਜ਼ ਨੂੰ ਕਿੱਦਾਂ ਤੁਸੀਂ ਦੇਖਦੇ ਪਏ?
ਦੇਖੋ, ਐਡਮਿਨਿਸਟ੍ਰੇਸ਼ਨ ਦੀ ਗਲਤੀ ਹੈ।
ਹੂੰ
ਜਿਹੜਾ ਕਾਨੂੰਨ ਅਪਰਾਧੀ ਤਾਂ ਤੋੜਦੇ ਆ, ਸਰਕਾਰੀ ਤੰਤਰ ਕਿਉਂ ਤੋੜੇ?
ਹੂੰ ਹੂੰ
ਸਾਡੇ ਕੋਲ ਤਾਂ ਇੱਕ ਸਿਸਟਮ ਬਣਿਆ ਹੋਇਆ।
ਹੂੰ
ਉਸ ਵੇਲੇ ਵੀ ਜਿਹੜਾ ਨਾ, ਜਦੋਂ ਸ਼ੁਰੂ ਹੀ ਹੋਇਆ ਉਦੋਂ ਹੀ ਇਹ ਗਲਤ ਕੰਮ ਤੋਂ ਹੋਇਆ।
ਹੂੰ
ਜਿਹੜਾ ਪਰਚੇ 'ਤੇ ਭਾਈ ਉਹਨੂੰ ਅਮਰੀਕ ਸਿੰਘ ਨੂੰ, ਅਠਾਰਾਂ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਨਾ, ਉਹ ਤਾਂ ਮੇਰੇ ਕੋਲੇ ਸਿਵਲ ਲਾਈਨ ਥਾਣੇ 'ਚ ਅੰਮ੍ਰਿਤਸਰ ਸ਼ਿਕਾਇਤ ਕਰਨ ਆਏ ਸੀ ਕਿ ਸਾਡੇ ਬੰਦਿਆਂ ਤੇ ਝੂਠਾ ਪਰਚਾ ਹੋ ਗਿਆ।
ਹੂੰ
ਔਰ ਮੈਂ ਇਸ ਗੱਲ ਦਾ ਗਵਾਹ ਵੀ ਹਾਂ ਕਿ ਪਰਚਾ ਵੀ ਝੂਠਾ ਹੀ ਸੀਗਾ।
ਅੱਛਾ ਜੀ।
ਜਿਸ ਤਰ੍ਹਾਂ ਉਹ ਹੋਇਆ ਸੀ ਪਰਚਾ ਥਾਣੇ ਬਿਆਸ 'ਚ, ਉਹ ਪਰਚੇ ਦੀ ਜਿਹੜੀ ਹੈ ਨਾ ਭੂਮਿ ਜੋ ਉਹ ਹੈ, ਉਹ ਤਾਂ ਸੰਤ ਜਰਨੈਲ ਸਿੰਘ ਦੀ ਜੀਪ ਸੰਤ ਉੱਤਮ ਸਿੰਘ ਨੂੰ ਖਡੂਰ ਸਾਹਿਬ ਛੱਡ ਕੇ ਆਈ ਸੀ।
ਹੂੰ ਹੂੰ
ਉਹਨਾਂ ਕੋਲ ਇੱਕ ਰਿਵਾਲਵਰ ਸੀ ਤੇ ਆਪਣਾ ਕੋਈ ਸੋਲਾਂ ਹਜ਼ਾਰ ਰੁਪਈਆ ਸੀ, ਮੈਨੂੰ ਜਿੰਨਾ ਕੁ ਯਾਦ ਹੈ।
ਹੂੰ ਹੂੰ
ਤੇ ਉਹ ਥਾਣੇਦਾਰ ਹਰਭਜਨ ਸਿੰਘ ਨੇ ਘੇਰ ਲਿਆ ਤੇ ਉਹ ਉਹ ਆਖੇ ਕਿ ਮੈਨੂੰ ਪੈਸੇ ਦੇ ਦਿਓ, ਤੇ ਉਹਨਾਂ ਨੂੰ ਫਿਰ ਫਾਲਸਲੀ ਇੰਪਲੀਕੇਟ ਕੀਤਾ, ਤਿੰਨ ਸੌ ਸੱਤ ਦਾ ਮੁਕੱਦਮਾ ਬਣਾ ਕੇ ਐਸ ਐਸ ਮੈਸ ਉਦੋਂ ਐਸਐਸਪੀ ਸੀਗਾ, ਉਹਦੇ ਇਸ਼ਾਰੇ ਤੇ, ਉਹਦੇ ਕਹਿਣ ਤੇ।
ਹੂੰ ਪ੍ਰੈਸ਼ਰ ਪਾਇਆ ਗਿਆ ਸੀ, ਪ੍ਰੈਸ਼ਰ ਪਾਇਆ ਗਿਆ ਸੀ।
ਉਹਨੇ ਪ੍ਰੈਸ਼ਰ ਕੀ ਆ, ਉਹਨੇ ਗਲਤੀ ਕੰਮ ਕਰਵਾਇਆ। ਜੋ ਐਸਐਸਪੀ ਕਹੇਗਾ ਥਾਣੇਦਾਰ ਦੀ, ਉਹ ਡੀਐਸਪੀ ਆਏ ਨਾਲ, ਉਹਨਾਂ ਨੇ ਕਰਵਾਤਾ ਪਰਚਾ ਦਰਜ। ਮੈਂ ਤਾਂ ਉਦੋਂ ਵੀ ਕਿਹਾ ਸੀ, ਮੇਰੇ ਨਾਲ ਗੱਲ ਹੋਈ, ਕਹਿੰਦੇ you are a man with rule book, ਜਦੋਂ ਤੁਸੀਂ ਆਉਂਦੇ ਆ ਤੇ ਤੁਸੀਂ ਤਾਂ ਕਾਨੂੰਨ ਦੀ ਕਿਤਾਬ ਕੱਢ ਕੇ ਬਹਿ ਜਾਂਦੇ ਹੋ। ਉਹ ਸਿਆਪਾ ਜਿਹੜਾ ਹੈ ਨਾ, ਅਖੀਰ 'ਚ ਉਹ ਥਾਣੇ ਸਿਵਲ ਲਾਈਨ 'ਚ ਸਾਡੇ ਨਾਲ ਗੱਲ ਕਰਨ ਆਏ ਸੀ ਕਿ ਸਾਡੇ ਬੰਦਿਆਂ ਤੇ ਝੂਠਾ ਪਰਚਾ ਹੋਇਆ, ਤੇ ਮੈਂ ਉਹਨਾਂ ਨੂੰ ਕਹਿ ਰਿਹਾ ਸੀ ਤੁਸੀਂ ਐਪਲੀਕੇਸ਼ਨ ਦਿਓ, ਇਨਕੁਆਇਰੀ ਕਰਵਾ ਲੈਂਦੇ ਆ, ਇਨਕੁਆਇਰੀ ਕਰਦੇ ਆ।
ਹੂੰ
ਤੋਂ ਇਸੇ ਜਿਹੜੇ ਦੂਜੇ ਬੰਦੇ ਸੀ ਜਿਨ੍ਹਾਂ ਨੇ ਪਰਚਾ ਦਰਜ ਕਰਵਾਇਆ ਸੀ, ਉਹਨਾਂ ਦਾ ਨਾਲ ਥਾਣੇ ਝਗੜਾ ਹੋ ਗਿਆ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਕਿ ਇਹਨਾਂ ਨੇ ਇੱਕ ਸੌ ਚੁਤਾਲੀ ਦੀ ਵਾਇਲੇਸ਼ਨ ਕੀਤੀ ਹੈ। ਬਾਅਦ ਚ ਦੂਜੇ ਮੁਕੱਦਮੇ 'ਚ ਗ੍ਰਿਫਤਾਰ ਕੀਤਾ, ਉਹ ਉਹਨਾਂ ਨੇ ਬੇਲ ਨਹੀਂ ਕਰਾਈ।
ਹੂੰ
ਤੇ ਇਹ this was the issue how the thing started. ਔਰ ਉਸ ਤੋਂ ਬਾਅਦ ਮੈਂ ਨਹੀਂ ਸਮਝਦਾ ਕਿ ਕੋਈ ਜਿਹੜੀ ਬੜੀ ਲੰਬੀ ਸੋਚ ਨਾਲ ਇਨਸਾਨੀਅਤ ਨੂੰ ਅੱਗੇ ਰੱਖ ਕੇ ਕਿਸੇ ਨੇ ਵੀ ਕੰਮ ਕੀਤਾ।
ਲਾਲਪੁਰਾ ਸਾਹਿਬ, ਕਿੰਨੇ ਕੁ ਫੇਕ ਐਨਕਾਊਂਟਰ ਹੋਏ ਹੋਣੇ ਤੁਹਾਡੇ ਹਿਸਾਬ ਦੇ ਨਾਲ?
ਮੈਂ ਦੇਖੋ, ਜੋ ਕਿਸੇ ਨੇ, ਮੈਂ ਕਿਸੇ ਫੇਕ ਐਨਕਾਊਂਟਰ ਦਾ ਹਿੱਸਾ ਨਹੀਂ ਰਿਹਾ।
ਹੂੰ
ਜੋ ਇਨਕੁਆਇਰੀਆਂ ਸੀਬੀਆਈ ਨੇ ਕੀਤੀਆਂ, ਬੰਦੇ ਅੱਜ ਵੀ ਕੈਦ ਹੋ ਰਹੇ ਆ।
ਹੂੰ
ਮੈਂ ਸਮਝਦਾ ਇਹ ਜਿਹੜੀ ਹੈ ਇਹ ਕਿਉਂ ਕਰਵਾਏ, ਇਹ ਤਾਂ ਬੰਦੇ ਮੋਹਰੇ ਹੀ ਸੀਗੇ।
ਅੱਛਾ ਜੀ।
ਪਿੱਛੇ ਕੌਣ ਸੀ?
ਹੂੰ
ਹਾਂਜੀ, ਉਹ ਕਿਵੇਂ ਬਚ ਗਿਆ?
ਮਤਲਬ ਉਹ ਪਤਾ ਲੱਗ ਸਕੇਗਾ ਕਦੀ ਇਤਿਹਾਸ ਤੋਂ ਬਾਅਦ ਜਦੋਂ ਲਿਖਿਆ ਜਾਏਗਾ?
ਉਹ ਇਹ ਇਹੀ ਇਹਨਾਂ ਨੂੰ ਇਹ ਆਪ ਗਵਾਹ ਹੋਣਗੇ ਵਿਚਾਰੇ ਜਿਹੜੇ ਹੁਣ ਭੁਗਤ ਰਹੇ ਆ, ਇਹ ਨਾਮ ਵੀ ਲੈਂਦੇ ਹੋਣਗੇ ਵੀ ਕਿਵੇਂ ਕਰ ਦਿੱਤਾ, ਕੀ ਹੋ ਗਿਆ।
ਹੂੰ ਹੂੰ
ਸੋ ਮੈਂ ਇਹ ਸਮਝਦਾ this is unfortunate. Human ਜਿਹੜੇ ਰਾਈਟਸ ਦੀ ਜਿਹੜੀ ਹੈ ਪ੍ਰੋਟੈਕਸ਼ਨ, ਉਹ ਸਟੇਟ ਨੂੰ ਕਰਨੀ ਚਾਹੀਦੀ ਹੈ, ਔਰ ਜਿਹੜਾ ਅਪਰਾਧੀ ਹੈ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਥਰੂ ਦੀ ਕੋਰਟ,
ਹੂੰ
ਇਹ ਕਰਨਾ ਚਾਹੀਦਾ, ਇਹ ਨਹੀਂ।
ਲਾਲਪੁਰਾ ਸਾਹਿਬ, ਅੰਮ੍ਰਿਤਪਾਲ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਐਨ ਐਸ ਏ ਲੱਗਿਆ ਹੋਇਆ ਹੈ, ਜੇਲ੍ਹ 'ਚ ਬੈਠਾ ਬੰਦਾ ਇਲੈਕਸ਼ਨ ਜਿੱਤ ਰਿਹਾ ਇਸ ਵਕਤ। ਪੰਜਾਬ ਦੀ ਰਾਜਨੀਤਿਕ ਤੌਰ ਦੇ ਉੱਤੇ ਦੇਖਿਆ ਜਾਵੇ, ਜੇ ਇੱਕ ਲੋਕ ਸਭਾ ਜਿਹੜੀ ਸੀਟ ਹੁੰਦੀ ਹੈ ਤਾਂ ਨੌ ਵਿਧਾਨ ਸਭਾ ਹਲਕੇ ਉਹਦੇ ਅੰਡਰ ਹੁੰਦੇ ਨੇ।
ਗੱਲ ਇਹ ਹੈ ਕਿ ਜਿਹੜੀ ਖਡੂਰ ਸਾਹਿਬ ਸੀਟ ਹੈ ਨਾ, ਇਹ ਪਹਿਲਾਂ ਤਰਨਤਾਰਨ ਹੁੰਦੀ ਸੀ।
ਹੂੰ ਤੁਸੀਂ ਰਹੇ ਹੋ ਉੱਥੇ, ਕੰਮ ਕੀਤਾ ਹੋਇਆ ਤੁਸੀਂ ਬਹੁਤ।
ਬਹੁਤ ਬਹੁਤ ਲੰਮਾ ਕੰਮ ਕੀਤਾ।
ਹਾਂ ਹਾਂ
ਮਾਝੇ ਦਾ ਰਿਵਾਜ ਹੈ ਵੀ ਜਿਹੜਾ ਜੇਲ੍ਹ 'ਚ ਉਹਨੂੰ ਜਿਤਾਉਣਾ ਹੈ। ਜਥੇਦਾਰ ਮੋਹਨ ਸਿੰਘ ਤੁੜ ਨੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਸਿਟਿੰਗ ਚੀਫ ਮਿਨਿਸਟਰ ਨੂੰ ਹਰਾ ਦਿੱਤਾ ਸੀ। ਫਿਰ ਉਹ ਹੇਰਾਫੇਰੀ ਕਰਕੇ ਚੌਂਤੀ ਵੋਟਾਂ ਨਾਲ ਉਹਨਾਂ ਨੂੰ ਜਿੱਤਿਆ ਡਿਕਲੇਅਰ ਕੀਤਾ ਗਿਆ।
ਹੂੰ
ਇਹ ਉੱਨੀ ਸੌ ਬਾਸਠ ਦੀ ਗੱਲ ਹੈ।
ਹੂੰ
ਉਸ ਤੋਂ ਬਾਅਦ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਉਸ ਇਲਾਕੇ ਦੇ ਰਹਿਣ ਵਾਲੇ ਵੀ ਨਹੀਂ ਸੀ, ਉਹ ਨੜਿੰਨਵੇਂ ਚ ਜਿੱਤ ਗਏ। ਉਹ ਗਏ ਵੀ ਨਹੀਂ ਉੱਥੇ, ਜੇਲ੍ਹ 'ਚ ਬੈਠੇ ਜਿੱਤ ਗਏ।
ਹੂੰ
ਸੋ ਇਸ ਤਰ੍ਹਾਂ ਦਾ ਜਿਹੜਾ ਹੈ ਨਾ ਉੱਥੋਂ ਦਾ ਮਾਹੌਲ ਹੈ ਕਿ ਇਹ ਜਿਹੜਾ ਜੇਲ੍ਹ 'ਚ ਗਿਆ ਉਹ ਵਿਕਟਮ ਹੈ।
ਹੂੰ
ਤੇ ਮੁੜ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਉੱਥੇ ਜ਼ਮਾਨਤ ਵੀ ਜ਼ਬਤ ਹੋਈ ਸੀ ਅਗਲੇ ਇਲੈਕਸ਼ਨ 'ਚ। ਸੋ ਇਹ ਇਮੋਸ਼ਨਲੀ ਵੋਟ ਪਈ ਹੈ, ਤਾਂ ਉਹਨੂੰ ਜਿਹੜੀ ਹੈ ਨਾ, ਬਾਕੀ ਜੋ ਕ੍ਰਿਮੀਨਲ ਕੇਸਿਸ ਉਹਨਾਂ ਦੇ ਖਿਲਾਫ ਹੈ ਉਹਨੂੰ ਇਹਦਾ ਜਵਾਬ ਦੇਣਾ ਪਏਗਾ।
ਅਜਨਾਲੇ ਵਾਲਾ ਇਨਸੀਡੈਂਟ ਤੁਸੀਂ ਕਹਿ ਰਹੇ ਹੋ।
ਮੈਂ ਕਿਹਾ ਸਾਰੇ ਇਨਸੀਡੈਂਟ ਆ ਜੀ, ਦੇਖੋ ਮੈਂ ਨਹੀਂ ਸਮਝਦਾ ਕਿ ਕਿਵੇਂ ਉਹ ਅੱਗੇ ਵਧੇ।
ਹੂੰ
ਅਸੀਂ ਵੀ ਅੰਮ੍ਰਿਤਧਾਰੀ ਹਾਂ, ਮੈਂ ਉੱਨੀ ਸੌ ਬਾਹਠ ਦਾ ਅੰਮ੍ਰਿਤ ਛਕਿਆ, ਮੇਰਾ ਤਾਂ ਕਿਸੇ ਨੇ ਕਦੇ ਚਰਚਾ ਨਹੀਂ ਕੀਤਾ।
ਹੂੰ
ਇੱਕ ਮੁੰਡਾ ਆਉਂਦਾ, ਨਾ ਦਾੜ੍ਹੀ ਰੱਖੀ ਹੈ ਨਾ ਕੇਸ ਰੱਖੇ ਆ, ਅੰਮ੍ਰਿਤ ਛਕ ਲਿਆ ਜੀ, ਤੇ ਅਨੰਦਪੁਰ ਸਾਹਿਬ ਦੇ ਵਿੱਚ ਤੁਸੀਂ ਇੱਕਦਮ ਚਰਚਾ ਸ਼ੁਰੂ ਹੋ ਜਾਂਦੀ ਹੈ ਕਿ ਯਹਾਂ ਅੰਮ੍ਰਿਤਪਾਲ ਨੇ ਅੰਮ੍ਰਿਤਪਾਲ ਨੇ ਉਸ ਤੋਂ ਪਹਿਲਾਂ ਕੌਮ ਲਈ ਪੰਥ ਲਈ ਕੀਤਾ ਕੀ ਸੀ? Who promoted ਹਿਮ? ਜਿਹੜਾ ਪੰਜਾਬ ਨੂੰ ਬਾਹਰਲੇ ਵਿਦੇਸ਼ੀ ਲੋਕ ਬੈਠੇ ਅੱਗ ਲਾਉਣ ਦੀ ਕੋਸ਼ਿਸ਼ ਕਰ ਰਹੇ ਆ, ਮੈਂ ਤੁਹਾਡੇ ਮਾਧਿਅਮ ਨਾਲ ਮੈਂ ਉਹਨਾਂ ਨੂੰ ਵਾਰਨਿੰਗ ਦਿੰਦਾ ਕਿ ਪੰਜਾਬ ਦਾ ਸਿੱਖ ਇਹਨੂੰ ਆਪਣੀ ਧਰਤੀ ਮੰਨਦਾ। ਜਨਰਲ ਹਰਬਖਸ਼ ਸਿੰਘ ਨੇ ਕਿਹਾ ਸੀ, ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਨੇ ਕਹਿਣ ਲੱਗੇ ਬਈ ਜਦੋਂ ਇਹ ਜਨਰਲ ਚੌਧਰੀ ਨੇ ਕਿਹਾ ਕਿ ਤੁਸੀਂ ਬਿਆਸ ਤੋਂ ਪਿੱਛੇ ਹਟ ਜਾਓ, ਉਹਨਾਂ ਨੇ ਕਿਹਾ ਅਸੀਂ ਪਹਿਲਾਂ ਪਾਕਿਸਤਾਨ ਦੇ ਵਿੱਚ ਨਨਕਾਣਾ ਸਾਹਿਬ ਛੱਡ ਆਏ ਹਾਂ, ਲਾਹੌਰ ਛੱਡ ਆਏ ਹਾਂ, ਕਰਤਾਰਪੁਰ ਸਾਹਿਬ ਛੱਡ ਆਏ ਹਾਂ, ਪੰਜਾ ਸਾਹਿਬ ਛੱਡ ਆਏ ਹਾਂ, ਹੁਣ ਮੈਂ ਅਸੀਂ ਇਹ ਧਰਤੀ ਨਹੀਂ ਛੱਡਣ ਲੱਗੇ। ਸੋ ਉਹ ਜਿਹੜੇ ਹੈ ਉਹ ਪਾਕਿਸਤਾਨੀਆਂ ਦੇ ਹੱਥ 'ਚ ਖੇਡਦੇ ਆ, ਦੇਸ਼ ਦੇ ਦੁਸ਼ਮਣ ਆ।
ਹੂੰ
ਪੰਜਾਬ ਦਾ ਵਿੱਚ ਬਸ ਹਿੰਦੁਸਤਾਨ ਦਾ ਵਸਦਾ ਹਰ ਸਿੱਖ ਦੇਸ਼ ਭਗਤ ਹੈ, ਆਪਣੇ ਦੇਸ਼ ਲਈ ਕੁਰਬਾਨੀਆਂ ਕੀਤੀਆਂ। ਸਾਨੂੰ ਜਨਰਲ ਹਰਬਖਸ਼ ਸਿੰਘ ਦਾ ਵੀ ਇਤਿਹਾਸ, ਅਸੀਂ ਉਹਦੇ ਵੀ ਵਾਰਿਸ ਹਾਂ, ਅਸੀਂ ਹਰੀ ਸਿੰਘ ਨਲੂਏ ਦੇ ਵੀ ਵਾਰਿਸ ਹਾਂ, ਅਸੀਂ ਏਅਰ ਮਾਰਸ਼ਲ ਅਰਜਨ ਸਿੰਘ ਦੇ ਵੀ ਵਾਰਿਸ ਹਾਂ, Marshal of the Air Arjan Singh ਦੇ। ਅਸੀਂ ਦੇਸ਼ ਭਗਤ ਹੈਗੇ ਆ।
ਹਾਂ, ਤੁਸੀਂ ਕਹਿ ਰਹੇ ਵੀ ਅੰਮ੍ਰਿਤਪਾਲ ਪਲਾਂਟਡ ਸੀਗਾ ਉਹਨਾਂ ਵੱਲੋਂ, ਏਜੰਸੀਜ਼ ਵੱਲੋਂ।
ਇਹ ਤਾਂ ਦੇਖੋ ਉਹ ਕਿਵੇਂ ਕਰ ਰਿਹਾ ਸੀ, why he was doing it.
ਹੂੰ
ਔਰ ਜਿਹੜੀ ਇਹ ਚੀਜ਼ਾਂ ਨੇ ਜੋ ਉਹਨਾਂ ਨੇ ਸ਼ੁਰੂ ਕੀਤਾ, ਇਹ ਇੱਕ ਤਰੀਕਾ ਬਣ ਗਿਆ ਸਮਾਜ ਸੁਧਾਰ ਲਹਿਰ ਦੇ ਨਾਂ ਤੇ ਅੱਜ ਵੀ ਸਿੱਖਾਂ ਨੂੰ ਹੀ ਤੰਗ ਕੀਤਾ ਜਾ ਰਿਹਾ।
ਹੂੰ
ਕੋਈ ਕਾਨੂੰਨ ਤਾਂ ਹੈ ਹੀ ਨਹੀਂ ਰਿਹਾ ਇੱਥੇ ਪੰਜਾਬ 'ਚ। ਜਿਹਦੇ ਘਰ ਤੇ ਮਰਜ਼ੀ ਜਾ ਕੇ ਤੁਸੀਂ ਹਮਲਾ ਕਰ ਦਿੰਦੇ ਹੋ, ਰੇਡ ਕਰ ਦਿੰਦੇ ਹੋ, ਕਿਸੇ ਦੇ ਵੀ ਧਾਰਮਿਕ ਮਰਿਆਦਾ ਭੰਗ ਹੋਈ ਹੈ, ਇਹ ਕੋਈ ਇਨਸਾਨੀਅਤ ਥੋੜੀ ਹੈ। ਇਹ ਤਾਂ ਸਿੱਖਾਂ ਨੇ ਬਹਿ ਕੇ ਫੈਸਲਾ ਕਰਨਾ ਹੁੰਦਾ ਵੀ ਕੌਣ ਕਰਨਾ। ਇੱਕ ਵਿਅਕਤੀ ਕੌਣ ਹੁੰਦਾ ਇਹੋ ਜਿਹੇ ਫੈਸਲੇ ਲੈਣ ਵਾਲਾ, ਇੱਕ ਗਰੁੱਪ ਕੀ ਹੁੰਦਾ ਫੈਸਲੇ ਕਰਨ ਵਾਲਾ। ਦੇਸ਼ ਵਿਦੇਸ਼ ਵਸਦੇ ਜਿਹੜੇ ਪੰਜਾਬੀ ਭਾਈਚਾਰਾ ਸੀ, ਜਿਹੜੇ ਲੋਕ ਸਿੱਖੀ ਨੂੰ ਪਿਆਰ ਕਰਨ ਵਾਲੇ ਸੀ, ਉਹਨਾਂ ਨੂੰ ਤੁਸੀਂ ਡਰਾ ਕੇ ਪਿੱਛੇ ਹਟਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਮੈਂ ਇਹਦੇ ਸਖਤ ਵਿਰੁੱਧ ਹੈਗਾ।
ਲਾਲਪੁਰਾ ਸਾਹਿਬ, ਬਹੁਤ ਬਹੁਤ ਧੰਨਵਾਦ। ਪੰਜਾਬ ਦੇ ਉਸ ਦੌਰ ਦਾ, ਉਸ ਸਮੇਂ ਦਾ ਜੋ ਅਸੀਂ ਸੁਣਿਆ ਹੈ ਤੇ ਲੇਕਿਨ ਤੁਸੀਂ ਆਪਣੀ ਅੱਖਾਂ ਨਾਲ ਦੇਖਿਆ ਤੇ ਹੰਢਾਇਆ ਆਪਣੇ ਆਪ ਦੇ ਉੱਤੇ। ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਦੇ ਲਈ।
ਚਾਹਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸੋ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਕਬਾਲ ਸਿੰਘ ਲਾਲਪੁਰਾ ਵੱਲੋਂ ਅੱਜ ਪੰਜਾਬ ਦੇ ਕਈ ਅਹਿਮ ਮੁੱਦਿਆਂ ਉੱਤੇ ਗੱਲਬਾਤ ਕੀਤੀ ਗਈ। ਉਹਨਾਂ ਵੱਲੋਂ ਅੰਮ੍ਰਿਤਪਾਲ ਦੇ ਮੁੱਦੇ ਉੱਤੇ ਵੀ ਗੱਲਬਾਤ ਕੀਤੀ ਗਈ ਹੈ। ਉਹਨਾਂ ਵੱਲੋਂ ਪੰਜਾਬ ਦੇ ਉਸ ਕਾਲੇ ਦੌਰ ਦੀ ਵੀ ਗੱਲਬਾਤ ਕੀਤੀ ਗਈ ਆ ਜਿਸ ਦੌਰਾਨ ਵੱਡੇ ਪੱਧਰ ਉੱਤੇ ਤੁਸੀਂ ਕਹਿ ਸਕਦੇ ਆ ਕਿ ਜਿਹੜੀ ਜਵਾਨੀ ਆ ਉਹਦਾ ਘਾਣ ਹੋਇਆ, ਉਹਨਾਂ ਦੇ ਕਾਰਨਾਂ ਦੀ ਵੀ ਗੱਲਬਾਤ ਕੀਤੀ ਗਈ ਹੈ, ਕਿਉਂਕਿ ਲਾਲਪੁਰਾ ਸਾਹਿਬ ਬਤੌਰ ਇੱਕ ਆਈਪੀਐਸ ਅਫਸਰ ਆਪਣੇ ਸੂਬੇ ਨੂੰ ਸੇਵਾਵਾਂ ਦੇ ਚੁੱਕੇ ਨੇ, ਤਾਂ ਉਹਨਾਂ ਦੇ ਅੱਖਾਂ ਦੇ ਅੱਗੇ ਬੜੀਆਂ ਅਹਿਮ ਚੀਜ਼ਾਂ ਹੋਈਆਂ ਨੇ ਜਿਨ੍ਹਾਂ ਬਾਬਤ ਉਹਨਾਂ ਨੇ ਅੱਜ ਸਾਨੂੰ ਦੱਸਿਆ ਹੈ। ਖਾਸ ਤੌਰ ਤੇ ਉਹਨਾਂ ਨੇ ਇਸ ਬਾਬਤ ਵੀ ਗੱਲਬਾਤ ਕੀਤੀ ਹੈ ਕਿ ਜਿਹੜੀਆਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੇ ਨੌ ਮਾਸ ਦੇ ਰਿਸ਼ਤੇ ਦੀ ਦੁਬਾਰਾ ਇੱਕ ਹੋਣ ਤੇ, ਫਿਲਹਾਲ ਉਸ ਬਾਬਤ ਕੋਈ ਚਰਚਾ ਪਾਰਟੀ ਦੇ ਅੰਦਰੂਨੀ ਢਾਂਚੇ ਦੇ ਵਿੱਚ ਨਹੀਂ ਚੱਲ ਰਹੀ। ਕਿਉਂਕਿ ਐਪੀਸੋਡ ਬਹੁਤ ਵੱਡਾ ਹੋ ਗਿਆ, ਇਸ ਲਈ ਇਹਨੂੰ ਦੋ ਭਾਗਾਂ ਦੇ ਵਿੱਚ ਅਸੀਂ ਡਿਸਟ੍ਰੀਬਿਊਟ ਕਰਾਂਗੇ। ਬੜੀਆਂ ਅਹਿਮ ਜਾਣਕਾਰੀਆਂ, ਰੋਚਕ ਜਾਣਕਾਰੀਆਂ। ਫਿਲਹਾਲ Mark Punjab ਦੇ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।